ਪਿੰਡ ਦੇ ਵਿੱਚ ਕੁੜੀ ਨੂੰ ਮਿਲਣ ਗਏ ਮੁੰਡੇ ਦਾ ਫੜ ਕੇ ਕੁਟਾਪਾ ਚਾੜਿਆ ਗਿਆ। ਦਰਅਸਲ ਮੁੰਡੇ ਦਾ ਕਹਿਣਾ ਹੈ ਕਿ ਲੜਕੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਬੁਰੇ ਤਰੀਕੇ ਦੀ ਕੁੱਟਮਾਰ ਕੀਤੀ ਗਈ ਹੈ। ਹਾਲਾਂਕਿ ਦੂਜੇ ਪਾਸੇ ਜੇਕਰ ਲੜਕੀ ਦੀ ਗੱਲ ਕੀਤੀ ਜਾਵੇ ਤਾਂ ਲੜਕੀ ਦਾ ਕਹਿਣਾ ਹੈ ਕਿ ਉਸ ਦੇ ਨਾਲ ਛੇੜਛਾੜ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਤੋਂ ਬਾਅਦ ਲੜਕੀ ਦੇ ਪਰਿਵਾਰਕ ਮੈਂਬਰ ਉੱਥੇ ਪਹੁੰਚਦੇ ਨੇ ਤੇ ਮੁੰਡੇ ਨੂੰ ਕਾਬੂ ਕਰ ਲਿਆ ਜਾਂਦਾ ਹੈ। ਦੂਜੇ ਪਾਸੇ ਮੌਕੇ ਦੇ ਉੱਤੇ ਹੁਣ ਪੁਲਿਸ ਵੀ ਪਹੁੰਚੀ ਹੈ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਅੰਮ੍ਰਿਤਸਰ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਮੁੰਡਾ ਜਦੋਂ ਕੁੜੀ ਨੂੰ ਮਿਲਣ ਦੇ ਲਈ ਗਿਆ ਤਾਂ ਉੱਥੇ ਕੁੜੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਮੁੰਡੇ ਦੇ ਨਾਲ ਫੜ ਕੇ ਕੁੱਟਮਾਰ ਕੀਤੀ ਗਈ ਹੈ। ਅੰਮ੍ਰਿਤਸਰ ਦੇ ਪਿੰਡ ਵਾਣ ਵਸਾਊ ਵਿੱਚ ਮੇਲੇ ਦੌਰਾਨ ਇੱਕ ਨੌਜਵਾਨ ਤੇ ਕੁੜੀ ਦੀ ਦੋਸਤੀ ਨੇ ਵੱਡਾ ਵਿਵਾਦ ਖੜਾ ਕਰ ਦਿੱਤਾ। ਜਾਣਕਾਰੀ ਅਨੁਸਾਰ ਗੱਗੋਮਲ ਪਿੰਡ ਦਾ ਰਹਿਣ ਵਾਲਾ ਨੌਜਵਾਨ ਢੋਲ ਵਜਾਉਣ ਦਾ ਕੰਮ ਕਰਦਾ ਹੈ। ਉਹ ਮੇਲੇ ਦੌਰਾਨ ਲੜਕੀ ਨਾਲ ਮਿਲਿਆ ਤੇ ਦੋਵਾਂ ਵਿਚਕਾਰ ਫੋਨ ਰਾਹੀਂ ਗੱਲਬਾਤ ਹੋਣ ਲੱਗੀ। ਕੁਝ ਸਮੇਂ ਬਾਅਦ ਦੋਵਾਂ ਨੇ ਮਿਲਣ ਦਾ ਸਮਾਂ ਨਿਰਧਾਰਿਤ ਕੀਤਾ ਤੇ ਮੁੰਡੇ ਨੇ ਕੁੜੀ ਨੂੰ ਗੱਡੀ ਵਿੱਚ ਬਿਠਾ ਕੇ ਘੁੰਮਣ ਲਈ ਲੈ ਗਿਆ। ਪਰਿਵਾਰਕ ਮੈਂਬਰਾਂ ਅਨੁਸਾਰ ਮੁੰਡੇ ਅਤੇ ਉਸਦੇ ਦੋਸਤਾਂ ਨੇ ਕੁੜੀ ਨਾਲ ਗਲਤ ਹਰਕਤਾਂ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਕੁੜੀ ਨੇ ਵਿਰੋਧ ਕੀਤਾ ਤਾਂ ਉਸਨੇ ਰੌਲਾ ਪਾਇਆ, ਜਿਸ ਕਾਰਨ ਬਾਜ਼ਾਰ ਵਿੱਚ ਲੋਕ ਇਕੱਠੇ ਹੋ ਗਏ ਤੇ ਲੋਕਾਂ ਨੇ ਕੁੜੀ ਦੇ ਪਰਿਵਾਰ ਦੇ ਨਾਲ ਮਿਲ ਕੇ ਮੁੰਡੇ ਨੂੰ ਕਾਬੂ ਕਰ ਲਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮੁੰਡੇ ਨੂੰ ਕਾਬੂ ਕੀਤਾ ਹੈ ਤੇ ਗੱਡੀ ਨੂੰ ਵੀ ਕਬਜ਼ੇ 'ਚ ਲੈ ਲਿਆ ਹੈ। ਇਸ ਮਾਮਲੇ ਦੇ ਵਿੱਚ ਕੁੜੀ ਦੇ ਬਿਆਨ ਅਨੁਸਾਰ ਅਗਵਾ ਅਤੇ ਛੇੜਛਾੜ ਦਾ ਕੇਸ ਦਰਜ ਕੀਤਾ ਗਿਆ ਹੈ। ਉੱਥੇ ਹੀ ਜਿਸ ਮੁੰਡੇ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਉਸ ਦਾ ਕਹਿਣਾ ਹੈ ਕਿ ਲੜਕੀ ਨੇ ਖੁਦ ਫੋਨ ਕਰਕੇ ਇੱਥੇ ਬੁਲਾਇਆ ਸੀ, ਮੇਲੇ ਦੇ ਵਿੱਚ ਉਹਨਾਂ ਦੀ ਦੋਸਤੀ ਹੋਈ ਸੀ ਤੇ ਹੁਣ ਲੜਕੀ ਦੇ ਵੱਲੋਂ ਇਹ ਝੂਠਾ ਬਿਆਨ ਦਿੱਤਾ ਗਿਆ ਹੈ। ਤਾਂ ਅੰਮ੍ਰਿਤਸਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ।
ਕੀ ਗੱਲਬਾਤ ਹੋਈ ਸਾਰੀ?
ਗੱਲ ਕੁੜੀ ਦੇ ਭਰਾਵਾਂ ਕੁੱਟਿਆ।
ਕਿਉਂ?
ਉਹ ਕੁੜੀ ਮੁੱਕਰ ਗਈ ਆ ਮੂੰਹ 'ਤੇ, ਉੱਦਾਂ ਨਾਲ ਸਾਡੇ ਘੁੰਮਣ ਗਈ ਸੀ ਅਤੇ ਬਾਅਦ 'ਚੋਂ ਮੈਨੂੰ ਕਹਿੰਦੀ ਆ ਵੀ ਅਗਵਾ ਕੀਤਾ ਅਤੇ ਇਹਨਾਂ ਕੋਲ ਪਿਸਟਲ ਵੀ ਆ, ਇੱਦਾਂ ਦੀਆਂ ਗੱਲਾਂ ਦੱਸਣ ਡਈ ਸੀ।
ਅੱਛਾ। ਅੱਛਾ। ਅੱਛਾ।
ਅਤੇ ਮੇਰੇ ਤੋਂ ਸਾਰੇ ਸਬੂਤ ਹੈਗੇ, ਮੈਂ ਵੀਰੇ ਹੋਣਾ ਨੂੰ ਸਬੂਤ ਦਿਖਾਏ ਆ ਅਤੇ ਨਾਲ ਮੇਰੇ ਆਪ ਗਈ ਆ ਨਾਲ ਘੁੰਮਣ, ਰਿਕੋਡਿੰਗਾਂ ਆਈਆਂ ਜਿੱਥੇ ਮੈਨੂੰ ਇਹਨੇ ਕਿਹਾ ਮੈਂ ਤੁਹਾਡੇ ਨਾਲ ਜਾਣਾ ਵਾ, ਸਾਰਾ ਕੁਝ ਹੈਗਾ।
ਅੱਛਾ। ਹੂੰ।
ਅਤੇ ਬਾਅਦ 'ਚੋਂ ਆਪਣੇ ਭਰਾਵਾਂ ਨੂੰ ਸੱਦ ਕੇ ਇੱਕ ਗੱਡੀ ਭੰਨਤੀ ਸਾਰੀ ਅਤੇ ਇੱਕ ਇਹਨਾਂ ਕੁੱਟਮਾਰ ਬੜੀ ਕੀਤੀ।
ਹੂੰ। ਕੁੜੀ ਕਿੱਥੋਂ ਦੀ ਰਹਿਣ ਵਾਲੀ ਹੈ?
ਕੁੜੀ ਆਪਣੇ ਇੱਧਰ ਕਹਿੰਦੇ ਆ ਬਾਣਾ ਦੀ, ਇੱਧਰ ਜਿਹੜੇ ਬਾਣ ਆ।
ਅੱਛਾ, ਤੇ ਤੇਰਾ ਉਹਦੇ ਨਾਲ ਅਫੇਅਰ ਸੀ?
ਹਾਂਜੀ, ਹੈਗਾ ਸੀ।
ਕਿੰਨੇ ਕੁ ਸਮੇਂ ਤੋਂ?
ਨਹੀਂ, ਥੋੜ੍ਹਾ ਹੀ ਟਾਈਮ ਹੋਇਆ।
ਤਾਂ ਪਹਿਲਾਂ ਵੀ ਕਦੀ ਘੁੰਮਣ ਗਏ ਉਹਦੇ ਨਾਲ?
ਨਾ ਨਾ, ਪਹਿਲੀ ਵਾਰ।
ਪਹਿਲੀ ਵਾਰੀ ਜਾਣਾ ਸੀ?
ਹਾਂ।
ਕਿਸ ਤਰ੍ਹਾਂ ਸਲਾਹ ਕਿਸ ਤਰ੍ਹਾਂ ਬਣੀ?
ਸਲਾਹ ਇੱਦਾਂ ਹੀ ਫੋਨ 'ਤੇ ਸਲਾਹ ਹੋਈ ਆ।
ਅੱਛਾ।
ਹਾਂ, ਮੈਂ ਉਹਨਾਂ ਨੂੰ ਕਿਹਾ ਸੀ ਵੀ ਮੈਂ ਕੰਮ ਕਰਦਾ ਪਿਆ ਹਾਂ, ਮੈਂ ਉਹ ਵੀ ਵੀਡੀਓ ਪਾਈ ਆ, ਢੋਲ 'ਤੇ ਕੰਮ 'ਤੇ ਗਏ ਹਾਂ ਅਸੀਂ, ਉਹ ਵੀ ਉਹਨਾਂ ਨੂੰ ਵੀਡੀਓ ਪਾਈ ਆ।
ਹੂੰ। ਹੂੰ। ਹੂੰ।
ਅਤੇ ਆਂਦੇ ਆ ਵੀ ਫਿਰ ਰਿਕੋਡਿੰਗ ਭੇਜੀ ਉਹਨਾਂ ਵੀ ਤੁਸੀਂ ਕਦੋਂ ਕੁ ਆਉਣਾ, ਅਤੇ ਮੈਂ ਅਸੀਂ ਵਿਹਲੇ ਹੋ ਚੱਲੇ ਬਸ ਆਉਣ ਲੱਗੇ, ਫਿਰ ਮੈਂ ਵੀ ਭੇਜੀ ਰਿਕੋਡਿੰਗ ਬਾਕਸ ਕੋਈ।
ਹੂੰ।
ਹਾਂਜੀ।
ਤੇ ਜਦੋਂ ਕੁੜੀ ਤੁਹਾਡੇ ਕਹਿਣ ਮੁਤਾਬਿਕ ਕੁੜੀ ਨੇ ਆਪਣੇ ਭਰਾ ਆਪ ਸੱਦੇ ਫਿਰ?
ਹਾਂ, ਨਹੀਂ, ਉਹ ਭਰਾ ਉਹਦੇ ਕਿਤੇ ਸਵੇਰ ਦੇ ਉਹਨਾਂ ਨੂੰ ਲੱਭਣ ਡੇ ਸੀ।
ਅੱਛਾ।
ਹਾਂ, ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਆਇਆ, ਬੜੀ ਵਾਰ ਪੁੱਛਿਆ ਵੀ ਤੁਹਾਨੂੰ ਗੱਲ ਕੀ, ਤੁਸੀਂ ਚੁੱਪਚਾਪ ਬੈਠੇ ਜੇ, ਜੇ ਕੋਈ ਗੱਲ ਹੈ ਤਾਂ ਮੈਨੂੰ ਦੱਸ ਦਿਓ।
ਅੱਛਾ। ਅੱਛਾ।
ਤੇ ਉਹਨਾਂ ਇਸ ਗੱਲ ਦਾ ਮੇਰੇ ਤੋਂ ਪਰਦਾ ਰੱਖਿਆ ਵਾ ਵਾ ਵੀ ਗੱਲ ਉਹਨਾਂ ਦੱਸੀ ਨਹੀਂ ਮੈਨੂੰ ਵੀ ਮੇਰੇ ਵੀਰ ਮੈਨੂੰ ਲੱਭਦੇ ਫਿਰਦੇ, ਇਹ ਗੱਲ ਉਹਨਾਂ ਦੱਸੀ ਨਹੀਂ।
ਅੱਛਾ। ਅੱਛਾ। ਅੱਛਾ।
ਤੇ ਜਦੋਂ ਉਹਦੇ ਵੀਰ ਨੇ ਵੇਖ ਲਿਆ ਸਾਨੂੰ ਤੇ ਮੋਟਰਸਾਈਕਲ ਪਿੱਛੇ ਲਾ ਲਿਆ, ਅਸੀਂ ਵੀ ਫਿਰ ਗੱਡੀ ਗੱਡੀ ਵਾਹਵਾ ਭਜਾਈ ਸੀ।
ਅੱਛਾ। ਹੂੰ। ਹੂੰ।
ਤੇ ਇੱਕ ਗਾੜੀ ਬੰਦਾ ਆ ਗਿਆ ਤੇ ਉਹਦੇ ਵਿੱਚ ਮੋਟਰਸਾਈਕਲ ਵੱਜ ਗਿਆ, ਉਹ ਤੋਂ ਬਚਾਈ ਅਸੀਂ ਤਾਂ ਟਾਇਰ ਪਾੜ ਗਿਆ, ਟਾਇਰ ਪਾੜ ਗਿਆ ਤੇ ਗਾੜੀ ਆ ਕੇ ਅਸੀਂ ਫੜੇ ਗਏ।
ਹੂੰ। ਹੂੰ।
ਤੇ ਇਹਨਾਂ ਉੱਥੇ ਬਾਅਦ ਕੜੇ ਕੜੇ ਮਾਰੇ ਆ, ਇੱਕ ਡਾਂਗ ਸੀ ਮੁੰਡੇ ਕੋਲ, ਉਹ ਖੋਹੀ।
ਹੂੰ। ਕਿੰਨੇ ਕਿੰਨੇ ਕੁ ਜਾਣੇ ਸੀ?
ਇਹ ਤਿੰਨ ਚਾਰ ਜਾਣੇ ਭਰਾ, ਜਿੰਨੇ ਵੀ ਭਰਾ ਹੈ ਨਾ, ਇਹ ਸਾਰੇ ਡੇ ਸੀ।
ਹੂੰ।
ਹਾਂ, ਇਹ ਜਿੰਨੇ ਵੀ ਚਾਚੇ ਤਾਇਆਂ ਦੇ ਮੁੰਡੇ ਸਾਰੇ ਭਰਾ ਆਣ ਕੇ ਡੇ ਸੀ ਕੁੱਟਣ।
ਕੀ ਲੋਕੇਸ਼ਨ ਕੀ ਸੀ, ਕਿੱਥੇ ਜੇ ਜਿਹੜਾ ਤੁਹਾਨੂੰ ਉਹਨਾਂ ਨੇ ਘੇਰਿਆ ਆਣ ਕੇ?
ਇਹ ਹੈਗਾ ਆਪਣਾ ਲੋਕੇਸ਼ਨ ਹੈਗੀ ਆ ਆਪਣਾ ਦੂਜਾ ਇੱਥੋਂ ਗਾੜੀ, ਇਹ ਆਪਣਾ ਕੀ ਉਹਨੂੰ ਕਹਿੰਦੇ ਆ, ਹਾਂ ਭੁੱਲ ਗਿਆ। ਨਹੀਂ, ਅਬੂ ਸਾਹਿਬ ਨਹੀਂ, ਬਾਗ ਵਾਲੇ ਗੁਰਦੁਆਰਾ ਵਾਲੇ ਉੱਥੇ ਬਾਗ ਆ ਤੇ ਨਾਲੇ ਗੁਰਦੁਆਰਾ, ਉੱਥੇ ਘੇਰਿਆ ਇਹਨਾਂ।
ਅੱਛਾ।
ਤੇ ਲਾਗੇ ਪਿੰਡ ਜਿਹੜਾ ਨਾ ਉਹਦਾ ਮੈਨੂੰ ਨਾਂ ਭੁੱਲ ਗਿਆ, ਉਸ ਤੋਂ ਅਗਲਾ ਪਿੰਡ ਗੱਗੋਮਾਹਲ ਹੈ, ਬਸ ਗੱਗੋਮਾਹਲ ਦਾ ਮੈਂ ਰਹਿਣ ਵਾਲਾ ਵਾਂ।
ਕਾ ਕਾਹਦੇ ਕਾਹਦੇ ਨਾਲ ਕੁੱਟਮਾਰ ਕੀਤੀ ਤੁਹਾਡੀ ਇਹਨਾਂ ਨੇ?
ਇਹਨਾਂ ਐਡੇ ਐਡੇ ਮੋਟੇ ਕੜੇ ਸੀ, ਕੜਿਆਂ ਨਾਲ ਕੁੱਟਮਾਰ ਕੀਤੀ ਆ। ਤੇ ਲਾਗੇ ਜਿਹੜੇ ਛਡਾਉਣ ਵਾਲੇ ਸੀ ਉਹਨਾਂ ਨੂੰ ਧਮਕੀ ਦਿੰਦੇ ਵੀ ਜਿਹੜਾ ਵਿੱਚ ਆਇਆ ਮੈਂ ਤੁਹਾਨੂੰ ਵੀ ਅਸੀਂ ਕੁੱਟਣਾ ਮਾਰਨਾ, ਤੇ ਕੋਈ ਛਡਾਉਂਦਾ ਨਹੀਂ ਸੀ।
ਹੂੰ। ਹੂੰ। ਹੂੰ।
ਤੇ ਇਹਨਾਂ ਉਹਨਾਂ ਕੋਲ ਡਾਂਗ ਖੋਹ ਕੇ ਡਾਂਗ ਨਾਲ ਵੀ ਮਾਰੀਆਂ ਵਾ ਬਾਹਾਂ ਤੇ, ਲੱਕ ਤੇ, ਮੂੰਹ ਤੇ, ਮਪੀ ਇਹਨਾਂ ਛਿੱਤਰ ਲਾਹ ਲਾ ਮਾਰਦੇ ਸੀ ਵਾਹਵਾ ਇਹਨਾਂ ਮਪੀ ਕੜੇ ਕੜੇ ਵਾਲੇ।
ਹੂੰ। ਹੁਣ ਆਹ ਤੁਹਾਡੀ ਅੱਖ ਨਹੀਂ ਖੁੱਲ ਰਹੀ, ਅੱਖ ਤੇ ਕੀ ਵੱਜਿਆ ਹੈ?
ਅੱਖ ਦੇ ਵੀ ਆ ਵੇਖੋ ਕੜੇ ਵੱਜੇ ਆ, ਸਿਰ ਸਾਰੇ 'ਚ ਕੜੇ ਵੱਜੇ ਆ।
ਅੱਛਾ।
ਹਾਂਜੀ, ਆ ਫਿਰ ਅੜਕਾਂ ਦੇ ਕੜੇ ਮਾਰੇ ਉਹਨਾਂ।
ਤੇ ਤੁਹਾਡੀ ਗੱਡੀ 'ਚ ਜਾਣ ਦੀ ਕਿੱਧਰ ਦੀ ਪਲੈਨਿੰਗ ਸੀ?
ਗੱਡੀ ਆਪਣੀ ਇੱਥੋਂ ਸਿੱਧਾ ਅਜਨਾਲੇ ਨੂੰ ਜਾਂਦੀ।
ਨਹੀਂ ਨਹੀਂ, ਜਦੋਂ ਤੁਸੀਂ ਇੱਕ ਲੜਕੀ ਨੂੰ ਗੱਡੀ ਦੇ ਵਿੱਚ ਬਿਠਾਇਆ, ਕਿੱਧਰ ਦੀ ਜਾਣ ਦੀ ਪਲੈਨਿੰਗ, ਕਿੱਧਰ ਜਾਂਦੀ ਸੀ?
ਜਾਣ ਦੀ ਪਲੈਨਿੰਗ ਅਸੀਂ ਤੇ ਇੱਥੇ ਆਪਣਾ ਪੀਜ਼ਾ ਨਹੀਂ ਜਿੱਥੇ ਮਿਲਦਾ ਪੀਜ਼ਾ, ਕੀ ਉਹਨੂੰ ਕਹਿੰਦੇ ਆ, hello food, Hello food ਗਏ ਹਾਂ।
ਹੂੰ। ਹੂੰ। Hello food.
ਤੇ ਇਹ ਆਂਦੀ ਵੀ ਮੇਰੇ ਭਰਾ, ਤੇ ਮੈਂ ਕਿਹਾ ਚੱਲ ਠੀਕ ਹੈ, ਅਸੀਂ ਉੱਥੇ ਗਏ ਨਹੀਂ ਤੇ ਉੱਥੋਂ ਅਸੀਂ ਸਿੱਧੀ ਫਿਰ ਫਤਿਹਗੜ੍ਹ ਚੱਲ ਗਏ।
ਹੂੰ। ਮਤਲਬ ਹੈਲੋ ਫੂਡ ਤੋਂ ਪੀਜ਼ਾ ਲੈ ਲਿਆ ਸੀ?
ਨਾ ਨਾ, ਵੀ ਅਸੀਂ ਗਏ ਨਹੀਂ ਇੰਨੇ ਕਿਤੇ ਆਪਣੇ ਕਹਿ ਹਾਂ, ਕੁਝ ਨਹੀਂ ਮੱਪੀ ਲਿਆ ਉੱਥੋਂ, ਗੱਡੀ 'ਚ ਬਹਿ ਗਏ ਅਸੀਂ, ਬੈਕ ਕਰ ਲਈ ਗੱਡੀ ਤੇ ਇੱਥੋਂ ਸਿੱਧਾ ਅਸੀਂ ਚੱਲ ਗਏ ਆਪਣਾ ਫਤਿਹਗੜ੍ਹ ਚੱਲ ਗਏ ਹਾਂ।
ਅੱਛਾ, ਮੈਂ ਪੀਜ਼ਾ ਵਿੱਚ ਹੀ ਰਹਿ ਗਿਆ। ਹੂੰ। ਅੱਛਾ।
ਹਾਂਜੀ, ਫਤਿਹਗੜ੍ਹੋਂ ਜਾ ਕੇ ਤੇ ਅਸੀਂ ਪੀਜ਼ੇ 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 ਕਰਾਏ ਸੀ ਤੇ ਇਹਨਾਂ ਚਲੋ ਖਾਧਾ ਖਾਧਾ ਨਹੀਂ, ਅਸੀਂ ਪੈਕ ਕਰਾ ਕੇ ਨਾਲੇ ਲੈ ਆਂਦੇ।
ਅੱਛਾ। ਅੱਛਾ।
ਹਾਂਜੀ, ਬਸ ਇੰਨੀ ਗੱਲ ਹੋਈ ਤੇ ਆਣ ਕੇ ਇਹਨਾਂ ਬਾਰੇ ਮੈਨੂੰ ਘੇਰ ਲਿਆ ਸਾਰਿਆਂ। ਇਹਨਾਂ ਨੂੰ ਮੈਂ ਆਂਦਾ ਵੀ ਰਿਹਾ, ਮੈਂ ਵੀ ਮੇਰੀ ਗਲਤੀ ਨਹੀਂ ਹੈਗੀ ਕੋਈ, ਤੇ ਇਹਨਾਂ ਸੁਣੀ ਗਿਣੀ ਨਹੀਂ ਆ।
ਹੂੰ।
ਤੇ ਇਹ ਉੱਥੇ ਗਾਲਾਂ ਕੱਢਦੇ ਆਉਂਦੇ ਸੀ ਤੇ ਉਹ ਗੱਡੀ ਦਾ ਟਾਇਰ ਪਾੜ ਗਿਆ, ਇਹਨਾਂ ਘੇਰਿਆ ਜਦੋਂ ਤੇ ਬਾਅਦ 'ਚੋਂ ਉਤਰਦਿਆਂ ਸਾਰੇ ਇਹ ਕੜੇ ਕੜੇ ਮਾਰਨ ਡਿਆ ਪਏ।
ਹੂੰ। ਹੂੰ।
ਹਾਂ, ਤੇ ਹੁਣ ਮੇਰੀ ਅੱਖ ਨਹੀਂ ਖੁੱਲ੍ਹਦੀ ਪਈ।
ਹੂੰ।
ਹਾਂਜੀ।
ਤਾਂ ਕੰਪਲੇਂਟ ਕੀਤੀ ਥਾਣੇ?
ਹਾਂਜੀ, ਥਾਣੇ ਮੈਂ ਵੀ ਮੈਨੂੰ ਆਪਣੇ ਦੋ ਮੁਲਾਜ਼ਮ ਲੈ ਕੇ ਆਏ, ਉਹਨਾਂ ਹੀ ਫੜਾਇਆ ਮੈਨੂੰ ਥਾਣੇ।
ਅੱਛਾ, ਉਹ ਕੁੜੀ ਵਾਲਿਆਂ ਨੇ ਫੜਾਇਆ ਹੈ।
ਕੁੜੀ ਵਾਲਿਆਂ ਮੈਨੂੰ ਫੜਾਇਆ।
ਅੱਛਾ।
ਹਾਂਜੀ।
ਉਨ- ਉਹਨਾਂ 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 ਸ਼ਿਕਾਇਤ ਕੀਤੀ?
ਹਾਂਜੀ, ਉਹਨਾਂ ਸ਼ਿਕਾਇਤ ਕੀਤੀ।
ਅੱਛਾ।
ਹਾਂਜੀ, ਤੇ ਮੁਲਾਜ਼ਮ ਸਾਹਿਬ ਮੈਨੂੰ ਲੈ ਕੇ ਆਏ ਨੇ ਤੇ ਮੁਲਾਜ਼ਮ ਸਾਹਿਬ ਹੋਣਾ ਮੈਨੂੰ ਵੀ ਆਪਣਾ ਉੱਥੇ ਬਹਾ ਤਾ ਤੇ ਆਉਂਦਿਆਂ ਉਹ ਕੁੜੀ ਦੀ ਸ਼ਾਇਦ ਮਾਤਾ ਦੇ ਕੌਣ ਹੈ, ਤੇ ਆਉਂਦਿਆਂ ਮੇਰੇ ਫੇਰ ਥੱਪੜ ਮਾਰਤਾ ਮੁਲਾਜ਼ਮ ਹੋਣਾ ਦੇ ਸਾਹਮਣੇ।
ਹੂੰ। ਉਹਨਾਂ ਨੇ?
ਉਹਨਾਂ ਨੇ, ਹਾਂਜੀ।
ਕੁੜੀ ਵਾਲਿਆਂ ਨੇ ਮੁਲਾਜ਼ਮਾਂ ਦੇ ਸਾਹਮਣੇ ਥੱਪੜ ਮਾਰਿਆ?
ਥੱਪੜ ਮਾਰਿਆ, ਹਾਂਜੀ।
ਹੂੰ।
ਤੇ ਫਿਰ ਮੁਲਾਜ਼ਮ ਸਾਹਿਬ ਗਏ ਸੀ ਵੀ ਤੁਸੀਂ ਇਹ ਕੰਮ ਇੱਥੇ ਨਾ ਕਰੋ, ਹੁਣ ਸਾਡੇ ਮੈਂ ਵੀ ਕਾਰਵਾਈ 'ਚ ਇਹ ਕੰਮ ਆ ਗਿਆ।
ਹੂੰ। ਹੂੰ।
ਫਿਰ ਵੀਰ ਹੋਣਾ ਨੇ ਮੈਨੂੰ ਉੱਧਰ ਖੜਿਆ ਵਾ ਤੇ ਮੈਨੂੰ ਕਾਹਲੀ ਕਾਹਲੀ ਪੈਂਦੀ ਸੀ ਤੇ ਵੀਰ ਹੋਣਾ ਮੈਨੂੰ ਪਾਣੀ ਪਾਣੀ ਪਿਆਇਆ, ਮੈਂ ਵੀ ਆਪਣੀ ਮਤਲਬ ਵੀ ਸੇਵਾ ਪੂਰੀ ਕੀਤੀ ਵੀਰ ਹੋਣਾ।
ਹੂੰ। ਹੂੰ।
ਤੇ ਹਾਂਜੀ, ਮੈਨੂੰ ਚੱਕਰ ਪਾਉਂਦੇ ਪਏ, ਇਹਦੇ ਨਾਲ ਪਾਣੀ ਪਾਣੀ ਪਿਆਇਆ ਤੇ ਹੁਣ ਤੁਹਾਡੇ ਕੋਲ ਲੈ ਕੇ ਆਏ।
ਕੀ ਮੰਗ ਕਰਦੇ ਹੁੰਦੇ ਸੀ?
ਹੁਣ ਮੰਗ ਇਹੋ ਹੀ ਆ ਵੀ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ।
ਇਹ ਲੜਕਾ ਜਿਹੜਾ ਜੀ ਉੱਥੋਂ ਦਾ ਰਹਿਣ ਵਾਲਾ ਵਾ ਅਹ, ਗੱਗੋਮਾਹਲ ਦਾ, ਇਹ ਢੋਲ ਦਾ ਕੰਮ ਕਰਦਾ ਹੈ। ਲੜਕੀ ਦੇ ਪਿੰਡ ਵਾਣ ਵਸਾਊ ਮੇਲਾ ਸੀਗਾ, ਉਹਨਾਂ ਦੇ ਪਰਿਵਾਰਕ ਅਹ, ਜਗ੍ਹਾ ਦੇ ਵਿੱਚ ਮੇਲਾ ਸੀਗਾ। ਇਹ ਉੱਥੇ ਗਿਆ ਸੀ ਢੋਲ ਦੀ ਸਾਈ ਲੈ ਕੇ। ਉੱਥੇ ਉਹਦੇ ਇਸ ਲੜਕੀ ਦੇ ਨਾਲ ਜਿਹੜਾ ਵਾ ਕੋਈ ਗੱਲਬਾਤ ਹੋ ਗਈ। ਇਹਨਾਂ ਆਪਸ ਵਿੱਚ ਟੈਲੀਫੋਨ ਤੇ ਗੱਲ ਕਰਕੇ ਟਾਈਮ ਬਣਾ ਲਿਆ। ਲੜਕੀ ਇੱਥੇ ਆ ਗਈ ਤੇ ਇਹਨੂੰ ਇਹ ਲੜਕੀ ਨੂੰ ਮਿਲਣ ਵਾਸਤੇ ਇਹਨੇ ਬੁਲਾ ਲਿਆ ਬੁਲਾ ਲਿਆ ਤੇ ਗੱਡੀ 'ਚ ਬਿਠਾ ਕੇ ਤੇ ਉਹਨੂੰ ਲੈ ਗਿਆ। ਉਸ ਤੋਂ ਬਾਅਦ ਇਹਦਾ ਇੱਕ ਦੋਸਤ ਸੀਗਾ ਨਾਲ, ਇੱਕ ਬੰਦਾ ਸੀਗਾ ਜੋ ਵੀਡੀਓ ਦੇ ਵਿੱਚ ਆ ਰਿਹਾ ਵਾ। ਇਹਨਾਂ ਤਿੰਨਾਂ ਨੇ ਉਹਦੇ ਨਾਲ ਗਲਤ ਹਰਕਤਾਂ ਕੀਤੀਆਂ। ਉਹ ਉਹਨਾਂ ਹਰਕਤਾਂ ਕਾਰਨ ਲੜਕੀ ਨੇ ਵਿਰੋਧ ਕੀਤਾ। ਵਿਰੋਧ ਤੋਂ ਬਾਅਦ ਜਦੋਂ ਲੜਕੀ ਨੇ ਰੌਲਾ ਪਾਇਆ ਇੱਥੇ ਬਾਜ਼ਾਰ 'ਚ ਤੇ ਲੋਕ ਇਕੱਠੇ ਹੋ ਗਏ। ਲੋਕਾਂ ਨੇ ਲੜਕੀ ਦੇ ਪਰਿਵਾਰ ਦੀ ਮਦਦ ਨਾਲ ਇਹਨਾਂ ਨੂੰ ਉੱਥੇ ਕਾਬੂ ਕਰਕੇ ਸਾਨੂੰ ਅਹ, ਇਤਲਾਹ ਦਿੱਤੀ। ਅਸੀਂ ਮੌਕੇ ਤੇ ਜਾ ਕੇ ਇਹਨੂੰ ਜਿਹੜਾ ਮੁੰਡੇ ਨੂੰ ਗ੍ਰਿਫਤਾਰ ਕਰ ਲਿਆ, ਗੱਡੀ ਅਸੀਂ ਕਬਜ਼ੇ 'ਚ ਲੈ ਲਈ। ਇਸ ਸਬੰਧ 'ਚ ਲੜਕੀ ਦਾ ਬਿਆਨ ਹਾਸਲ ਕਰਕੇ ਅਸੀਂ ਮੁਕੱਦਮਾ ਦਰਜ ਕਰ ਲਿਆ ਵਾ। ਦੂਜੇ ਦੋਸ਼ੀ ਨੂੰ ਗ੍ਰਿਫਤਾਰ ਕਰਨ ਵਾਸਤੇ ਛਾਪੇਮਾਰੀ ਜਾਰੀ ਹੈ ਤੇ ਇਹ ਜਿਹੜੀ ਫੇਅਰ ਇਨਵੈਸਟੀਗੇਸ਼ਨ ਕਰਕੇ ਤੇ ਇਹਦਾ ਚਲਾਨ ਜਿਹੜਾ ਅਦਾਲਤ 'ਚ ਦੇਗਾ। ਸਹਿਮਤੀ ਨਾਲ ਵੀ ਗਈ ਹੋਊਗੀ, ਪਰ ਦੂਜੇ ਮੁੰਡੇ ਦਾ ਨਾਲ ਇਹਦੇ ਇਹਦੀ ਸਲਾਹ ਨਾਲ ਛੇੜਛਾੜ ਕਰਨਾ ਜਿਹੜਾ ਉਹ ਤਾਂ ਠੀਕ ਨਹੀਂ ਨਾ ਹੈਗਾ।